ਮੈਂ ਕੁਲਦੀਪ ਸਿੰਘ, ਪਿੰਡ ਵੇਈਂ ਪੂਈਂ, ਜੂਨ ਟਾਂਡੇ ਦਾ ਸਕੱਤਰ ਬੋਲਦਾ ਜੀ। ਇਹ ਜੀ ਜਿੱਦਾਂ ਜਥੇਬੰਦੀ ਨੇ ਪ੍ਰੋਗਰਾਮ ਦਿੱਤੇ ਸੀਗੇ, ਰਤਨਪੁਰਾ ਸੀ 11 ਤਰੀਕ ਨੂੰ ਤੇ 12 ਤਰੀਕ ਨੂੰ ਖਨੌਰੀ ਸੀ ਤੇ 13 ਨੂੰ ਸ਼ੰਭੂ ਮੋਰਚਾ ਸੀ। ਉਹਨੂੰ ਤਗੜਾ ਮਜ਼ਬੂਤ ਕਰਨ ਵਾਸਤੇ ਜਥੇਬੰਦੀ ਵੱਲੋਂ ਆਰਡਰ ਸੀ ਜਿਹੜਾ ਉਹ ਪੂਰਾ ਕੀਤਾ ਵਾ। ਕੱਲ੍ਹ ਨੂੰ ਮੀਟਿੰਗ ਹੋ ਰਹੀ ਜਿਹੜੀ 14 ਤਰੀਕ ਨੂੰ, ਉਹਦੇ ਵਿੱਚ ਜੇ ਕੋਈ ਢਿੱਲ ਮੱਠ ਰਹਿ ਜਾਂਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਥੇਬੰਦੀ ਪ੍ਰੋਗਰਾਮ ਲਊਗੀ, ਉਦਾਂ ਹੀ ਇਹ ਮੋਰਚਾ ਤਗੜਾ।
ਫਤਿਹ। ਮੈਂ ਹਰਦਿਆਲ ਸਿੰਘ ਕੰਗ, ਗੋਇੰਦਵਾਲ ਸਾਹਿਬ ਤੋਂ। ਸਾਨੂੰ ਅੱਜ 1 ਸਾਲ ਹੋ ਗਿਆ ਸੰਘਰਸ਼ ਕਰਦਿਆਂ ਨੂੰ ਤੇ ਜ਼ੋਨ ਟਾਂਡਾ ਵੱਲੋਂ ਅਸੀਂ ਇੱਥੇ ਇਕੱਠੇ ਹੋਏ ਹਾਂ। ਇਕਾਈ ਗੋਇੰਦਵਾਲ ਸਾਹਿਬ ਵੱਲੋਂ 13 ਤਰੀਕ ਨੂੰ ਇਕੱਠ ਸੀ, 14 ਤਰੀਕ ਦੀ ਮੀਟਿੰਗ ਆ। ਜੇ ਕੋਈ ਫੈਸਲਾ ਲੈਂਦੀ ਸਰਕਾਰ ਠੀਕ ਆ, ਜੇ ਨਹੀਂ ਲੈਂਦੀ ਤੇ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ।
ਮੈਂ ਹਰਭਜਨ ਸਿੰਘ ਕੰਗ ਸਰਾਂ। ਅੱਜ ਟਾਂਡਾ ਜ਼ੋਨ ਇਕਾਈ ਗੋਇੰਦਵਾਲ ਸਾਹਿਬ ਵੱਲੋਂ ਦਵਿੰਦਰ ਸਿੰਘ ਗਿੱਲ ਦੀ ਪ੍ਰਧਾਨਗੀ ਹੇਠ ਇੱਥੇ ਆਪਾਂ 13 ਤਰੀਕ ਨੂੰ 1 ਸਾਲ ਪੂਰਾ ਹੋਣ ਤੇ ਇੱਥੇ ਪਹੁੰਚੇ ਆ। ਜੋ ਸਰਕਾਰ ਜੇਕਰ ਆਪਣੀਆਂ ਮੰਗਾਂ ਮੰਨਦੀ ਆ ਤੇ ਠੀਕ ਆ, ਨਹੀਂ ਤਾਂ 14 ਤਰੀਕ ਨੂੰ ਸੰਘਰਸ਼ ਤੇਜ਼ ਕਰਕੇ ਤੇ ਸਰਕਾਰ ਦੇ ਜਿਹੜਾ ਵਾ ਆਪਾਂ ਖਿਲਾਫ ਮੋਰਚਾ ਲਾਇਆ ਜਾਊਗਾ।